ਸਾਰੇ ਹੀ ਆਗੂਆਂ ਦੇ ਵੱਲੋਂ ਜਿਸ ਕੀ ਇਸ ਹਮਲੇ ਦੀ ਕੋਰ ਨਿੰਦਾ ਕੀਤੀ ਜਾ ਰਹੀ ਹੈ ਤਾਂ ਇੱਥੇ ਹੀ Hindu leader ਦੇ ਵੀ ਬਿਆਨ ਸਾਹਮਣੇ ਆ ਰਹੇ ਨੇ ਉਹਨਾਂ ਦੇ ਵੱਲੋਂ ਵੀ ਕੀ ਕੁਝ ਕਿਹਾ ਜਾ ਰਿਹਾ ਹੈ ਤੁਸੀਂ ਸੁਣੋ ਜੈ ਮਈ ਜੈ ਮਹਾਕਾਲ ਮੈਂ ਸ਼੍ਰੀ Hindu ਤਖਤ ਮੁਖੀ ਬ੍ਰਹਮਨੰਦ ਗਿਰੀ ਅੱਜ ਪੰਜਾਬ 'ਚ ਜਿਹੜਾ ਸਾਬਕਾ ਡਿਪਟੀ ਮੁੱਖ ਮੰਤਰੀ ਸਰਦਾਰ ਅਕਬੀਰ ਸਿੰਘ ਬਾਦਲ ਉਤੇ ਹਮਲਾ ਹੋਇਆ ਉਹਦੀ ਕੋਰ ਸ਼ਬਦਾਂ 'ਚ ਆਪਣੀ ਸ਼੍ਰੀ Hindu ਤਖਤ ਦੀ ਗੱਦੀ ਵੱਲੋਂ ਨਿੰਦਿਆ ਕਰਦਾ ਤੇ ਪੰਜਾਬ ਨਾਪੋ ਤੇ ਡੀਜੀਪੀ ਸਾਹਿਬ ਨੂੰ ਇੱਕ ਬੇਨਤੀ ਕਰਦਾ ਵੀ ਰੱਬ ਦਾ ਵਾਸਤਾ ਸਟੇਟ ਦਾ ਜਿਹੜਾ ਲਾਅਨ ਆਰਡਰ ਹੈ ਉਹਨੂੰ ਕਾਮਯਾਬ ਰੱਖੋ ਕਿਉਂਕਿ ਜੇ ਇਹੋ ਜਿਹੇ ਪ੍ਰਤਿਸ਼ਠਿਤ ਤੇ ਬਿਲਡ ਵਿਅਕਤੀਆਂ ਤੇ ਇਸ ਤਰ੍ਹਾਂ ਹਮਲੇ ਹੋਣ ਲੱਗ ਜਾਣਗੇ ਤੇ ਆਮ ਬੰਦਾ ਜਿਹੜਾ ਸਿਕਿਉਰਟੀ ਲੈ ਕੇ ਤੁਰਿਆ ਫਿਰਦਾ ਦੋ ਗੱਲ ਮੈਣ ਇੱਕ ਗੱਲ ਮੈਣ ਚਾਰ ਗੱਲ ਮੈਣ ਉਹਨਾਂ ਦਾ ਕਿੱਥੇ ਜਾ ਸਿਕਿਉਰਟੀ ਦਾ ਜਿਹੜਾ ਸਿਸਟਮ ਰਹਿ ਜਾਏਗਾ ਕਿਉਂਕਿ ਇੱਕ ਦੀ ਸਮਝਣ ਵਾਲੀ ਹੈ ਵੀ ਡਿਪਟੀ ਮੁੱਖ ਮੰਤਰੀ ਕੋਲ ਜੈਟ ਪਲੱਸ ਰੱਖਸ਼ਾ ਤੇ ਜੈਟ ਪਲੱਸ ਰੱਖਸ਼ਾ ਹੁੰਦੇ ਬਾਅਦ ਨੂੰ ਇੱਕ ਸਾਲ ਬਾਅਦ ਦੀ ਉੱਥੇ ਪਹੁੰਚਿਆ ਉਹਨਾਂ ਵੈਪਨ ਤੁਸੀਂ ਇਹ ਦੇਖੋ ਵੀ ਜਿਹੜੇ ਖੁਫੀਆ ਤੰਤਰ ਆਪਣੇ ਖੁਫੀਆ ਤੰਤਰ ਨੇ ਵੀ ਇਸ ਗੱਲ ਦੀ ਕੋਖ ਨਹੀਂ ਕੀਤੀ ਵੀ ਜਿਹੜਾ ਇਹ ਵਿਅਕਤੀ ਆ ਰਿਹਾ ਕੌਣ ਹੈ ਕੀ ਪਰਸਨੈਲਿਟੀ ਹੈ ਕਿਵੇਂ ਹੈ ਕਿਉਂਕਿ ਸੀਐਨ ਦੇ ਲੈਵਲ ਦਾ ਆਦਮੀ ਹੈ ਪਾਰਟੀ ਦਾ ਪ੍ਰਧਾਨ ਹੈ ਬਹੁਤ ਬਿਲਡ ਪਰਸਨ ਹੈ ਤੇ ਸਭ ਤੋਂ ਵੱਡੀ ਗੱਲ ਹੈ ਗੁਰੂ ਘਰਾਂ ਦਾ ਮਲਾ ਹੋ ਰਿਹਾ ਜਿਹੜੇ ਵਿਅਕਤੀਆਂ ਦੀ ਪਛਾਣ ਕਰਕੇ ਉੱਥੇ ਤੱਕ ਜਾਣੀ ਚਾਹੀਦੇ ਸੀ ਅਜੇ ਆ ਕੁਝ ਨਹੀਂ ਹੋਇਆ ਉਹ ਇਨਸਾਨ ਕਿਤੇ ਨਾ ਕਿਤੇ ਟੈਰਰਿਸਟ ਜਥੇਬੰਦੀਆਂ ਦੇ ਪ੍ਰਾਣਾ ਉਹਦੇ ਚ ਟੱਚ ਚ ਰਿਹਾ ਜੇਤ ਵੀ ਰਿਹਾ ਹੋਰ ਵੀ ਸਿਸਟਮ ਚ ਰਿਹਾ ਜੋ